ਰੋਡ ショਅ ਤੋਂ ਬਾਅਦ ਮੀਤ ਇਹ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਨ ਕਿਹਾ ਕਿ ਸੰਗਰੂਰ ਬੇਸ਼ੱਕ ਹੌਟ ਸੀਟ ਹੈ ਪਰ ਆਮ ਆਦਮੀ ਪਾਰਟੀ ਇਸ ਨੂੰ ਜਿੱਤ ਕੇ ਸਭ ਕੁਝ ਠੰਡਾ ਕਰ ਦੇਵੇਗੀ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਕਿਸਾਨ ਪਾਜਪਾ ਦਾ ਵਿਰੋਧ ਕਰ ਰਹੇ ਹਨ ਉਸ ਤੋਂ ਲੱਗਦਾ ਹੈ ਕਿ ਪੰਜਾਬ ਵਿੱਚ ਪਾਜਪਾ ਦੀ ਕੋਈ ਮੌਜੂਦਗੀ ਨਹੀਂ ਹੈ ਇਸ ਦੇ ਉਹਨਾਂ ਕਿਹਾ ਕਿ ਉਹਨਾਂ ਨੂੰ ਮਿਲੇ ਭਰਵੇਂ ਹੁੰਗਾਰੇ ਕਾਰਨ ਉਹ ਸੰਗਰੂਰ ਜ਼ਿਲ੍ਹੇ ਅਤੇ ਬਰਨਾਲਾ ਜ਼ਿਲ੍ਹੇ ਤੋਂ ਚੋਣ ਲੜ ਰਹੇ ਹਨ ਅੱਜ ਪ੍ਰਮਾਤਮਾ ਦਾ ਉਪਤ ਹੈ ਇਸਰਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ ਵਿੱਚੇ ਸਾਡੇ ਮੇਰੇ ਵੱਡੇ ਭਰਾ ਅਮਨ ਜੀ ਨਰਿੰਦਰ ਮੇਰੀ ਛੋਟੀ ਭੈਣ ਗੋਇਲ ਸਾਹਿਬ ਲਾਹਰ ਸਿੰਘ ਉਗੋਕੇ ਜੀ ਜਮਿਲ ਰਹਿਮਾਨ ਜੀ ਤੇ ਮੇਰੇ ਪੰਡੋਰੀ ਸਾਹਿਬ ਤੇ ਸਾਰਾ ਮੇਰਾ ਜਿਹੜਾ ਪਰਿਵਾਰ ਹੈ ਅਸੀਂ ਸਾਰੇ ਅੱਜ ਪਹਿਲਾਂ ਨਾਨਕੀ ਆਣਾ ਸਾ ਮੱਥਾ ਟੇਕਿਆ ਫਿਰ ਮੈਂ ਕਾਲੀ ਮਾਤਾ ਦੇ ਮੱਥਾ ਟੇਕਿਆ ਫਿਰ ਬਾਲਮੀਕੀ ਮੰਦਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਹੈ ਤੇਹੀ ਪ੍ਰਮਾਤਮਾ ਅੱਗੇ ਅਰਦਾਸ ਆ ਜਿਹੜੀ ਕੀਤੀ ਹੈ ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ ਲੋਕਾਂ ਨੇ ਜਿਹੜਾ ਸਾਥ ਸਾਥ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਹੈ ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ ਬਲ ਬਖਸ਼ੇ ਤਾਕਤ ਬਖਸ਼ੇ ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਪਾਰਲੀਮੈਂਟ ਸੰਗਰੂਰ ਜੀ ਦੀ ਸੇਵਾ ਉਹ ਨਵਾਵਾ ਸੰਗਰੂਰ ਹੌਟ ਸੀ ਬਟ ਹੁਣ ਬੀਜੇਪੀ ਤੋਂ ਵੀ ਅਰਵੇ ਦਫਨਾਂ ਨੂੰ ਤਾਕਤ ਤਾ ਗਿਆ ਹੁਣ ਮੈਂ ਕਿਹਾ ਜਿੰਨੀ ਮਰਜੀ ਹੌਟ ਹੋਵੇ ਪਰ ਸਾਰ ਨੂੰ ਠੰਡੇ ਕਰਕੇ ਤੋੜਾਂਗੇ ਬੀਜੇਪੀ ਦਾ ਕਿਸਾਨ ਵਿਰੋਧ ਕਰ ਰਹੇ ਦੇਖ ਰਹੇ ਅੱਜ ਵੀ ਉਹਨਾਂ ਨੇ ਚਾਖੜ ਸਾਹਿਬ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਦਸਤਰ ਕੀ ਰਹਿ ਦੇਖੋ ਚਲੋ ਜੋ ਬੀਜੇਪੀ ਨੇ ਬੀਜਾ ਪਿਛਲੇ ਸਮੇਂ ਚ ਉਹ ਬੀਜੇਪੀ ਵੱਧ ਰਹੀ ਹੈ ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਐ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਭਾਜਪਾ ਵਾਅਦਾ ਕਰਕੇ ਮੁੱਕਰ ਗਈ ਉਸ ਤੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਐ ਇੱਥੇ ਸ਼ਹੀਦ ਐ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨੂੰ ਜਾਂ ਦਿੱਤਾ ਗਿਆ ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਦੇ ਲੜ ਰਹੇ ਆ ਮੇ ਸਾਹਿਬ ਧੀਰ ਸਾਹਿਬ ਪਰਿਵਾਰ ਹੋਂਦ ਤੱਕ ਚੁੱਪਾ ਧੀਰ ਸਾਹਿਬ ਪਰਿਵਾਰ ਹੋਂਦ ਤੱਕ ਚੁੱਪਾ ਮੈਡਮ ਜੀ ਤੁਹਾਡੇ ਨਾਲ ਨੇ ਤੁਹਾਡੀ ਰਿਸ਼ਤਦਾਰੀ ਪੈਂਦੀ ਐ ਹੋਈ ਤੁਹਾਨੂੰ ਧੰਨਵਾਦ ਖਾਸ ਦੇਖੋ ਜਿਹੜੀ ਪਰਿਵਾਰਕ ਉਹ ਲੱਗ ਹੈ ਸਿਆਸੀ ਜਿਹੜੀ ਉਹ ਲੱਗ ਹੈ ਬਟ ਤੀਰਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਹੈ ਵੀ ਭਾਈ ਜਿਹੜੀ ਜਾਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ ਇਹਦੇ ਨਾਲ ਸਗਵੀਰ ਸਿੰਘ ਬਾਦਲ ਨੇ ਆਪ ਦੀ ਕ੍ਰੈਡਿਬਿਲਟੀ ਉਹ ਲੂਜ਼ ਕੀਤੀ ਹੈ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸਗਵੀਰ ਸਿੰਘ ਬਾਦਲ ਤੇ ਜਿਹੜਾ ਯਕੀਨ ਹੈ ਉਹ ਕਰੂਗਾ ਜਿਹੜਾ ਅਕਾਲੀ ਦਲ ਦਿਨੋਂ ਦੇ ਨੀਚੇ गिरਦਾ ਜਾਂਦਾ ਸੀ ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ ਹੈ ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ ਜਿੰਨੇ ਸੰਗਰੂਰ ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ ਚਾਹੇ ਕਾਂਗਰਸ ਦੇ ਚਾਹੇ ਲੀਡਰ ਨੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਕੱਲਾ ਜਿਹੜਾ ਸੰਗਰੂਰ ਦਾ ਮੁੰਡਾ ਜਿਹੜਾ ਲੜਾਈਆਂ ਉਹ ਲੜ ਰਿਹਾ ਸਾਰੇ ਮੇਰਾ ਸੰਗਰੂਰ ਦੀ ਡਿਵੈਲਪਮੈਂਟ ਲਈ ਸੰਗਰੂਰ ਦੀ ਤਰੱਕੀ ਲਈ ਜਿਹੜਾ ਉਹ ਸਾਥ ਦਿਓ। ਕੇਜਰੀਵਾਲ ਸਾਹਿਬ ਸਿੰਘ ਲਾਉਣਗੇ ਨਹੀਂ ਦੇਖੋ ਮੇਰੀ ਇਸ ਮੁੱਦੇ ਨੂੰ ਲੈ ਕੇ ਕਦੇ ਕੋਈ ਗੱਲਬਾਤ ਕੇਜਰੀਵਾਲ ਸਾਹਿਬ ਦੀ ਕੋਈ ਰੈਲੀ ਸੰਗਰੂਰ ਦੇ ਵਿੱਚ ਹੋਊਗੀ ਜੀ ਪੂਰੀ ਗੱਜ-ਬੱਜ ਕੇ ਕਰਾਂਗੇ ਦੇਖਿਓ ਕਿਉਂਕਿ ਸੰਗਰੂਰ ਦੇ ਲੋਕ ਬਰਨਾਲਾ ਮਲੇਰਕੋਟਲਾ ਦੇ ਲੋਕ ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੁਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣ ਕੇਜਰੀਵਾਲ ਜੀ ਪੰਜਾਬ ਆਉਣ ਤੇ ਕੋਈ ਵੀ ਮੁੱਦੇ ਲੈ ਕੇ ਜਾ ਰਹੇ ਪਾਪ ਤੇ ਕੋਸੀ ਜੋ 2 ਸਾਲ ਚ ਡਿਵੈਲਪਮੈਂਟ ਦੇ ਕੰਮ ਕੀਤੇ ਆ ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਆ ਅਸੀਂ ਤਾਂ ਕਹਿ ਰਹੇ ਆ ਵੀ ਭਾਈ ਤੱਕੜੀ ਚ ਤੋਲ ਕੇ ਦੇਖ ਲਓ ਸਾਢੇ 2 ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀ ਆ ਰਹੀਆਂ ਉਹਨਾਂ ਨੇ ਪਹਿਲੇ 2-2 ਸਾਲਾਂ 'ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ 2 ਸਾਲ ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ 75 ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ 2-2 ਸਾਲਾਂ 'ਚ ਕੀਤੇ ਆ ਸਾਡੇ ਕੱਲਿਆਂ ਦੇ 2 ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ ਕੱਲਿਆਂ 'ਚ ਨੌਕਰੀਆਂ ਦੇ ਹਲਕਾਰਾਂ ਦੀ 43000 ਦਿੱਤੀ ਹੈ ਇਹ ਚੈਲੰਜ ਆ 77 ਸਾਲ 'ਚ ਪਹਿਲੇ 2 ਸਾਲਾਂ 'ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਆ ਉਹ ਦਿੱਤੀ ਹੋਵੇ ਅਸੀਂ ਰੈਵਨਿਊ 14% ਤੇ ਲੈ ਕੇ ਕਿਸੇ ਸਰਕਾਰ ਚ ਪਹਿਲੇ 2 ਸਾਲਾਂ ਚ ਰੈਵਨਿਊ 14% ਦੇ ਹਿਸਾਬ ਨਾਲ ਵਧਿਆ ਹੋਵੇ ਇਹਨਾਂ ਦੇ ਕਦੇ 7 ਨਹੀਂ ਟੱਪਦਾ ਕੇਜਰੀਵਾਲ ਦੀ ਭੈਣ ਸਿਪੀ ਸ਼ਰਮਾ ਵੀ ਇੱਥੇ ਕਾਗਜ਼ ਪੜ੍ਹਦੇ ਦੇਖੋ ਡੈਮੋਕ੍ਰੇਸੀ ਆ ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ ਐ ਅਸੀਂ ਆਪਣਾ ਅਜੰਡਾ ਜਿਹੜਾ ਉਹ ਲੈ ਕੇ ਜਾਣਾ ਕੇਜਰੀਵਾਲ ਆਏ ਸੀ ਟੈਂਕੀ ਤੋਂ ਉਤਾਰੀ ਸੀ ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ 14 ਦਵਾਂ ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲੀ ਉਲਟਾ ਸਾਡੀ ਅਸੀਂ ਦਾ 45000 ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕਿਆ ਬਾਕੀ ਬਹੁਤੇ ਮਸਲੇ ਜਿਹੜੇ ਔੜ ਦੇ ਵਿੱਚ ਜਿਹੜੇ ਆ ਵਟਕੇ ਉਹ ਸਾਰੇ ਜਿਹੜੇ ਉਹ ਕੀਤੇ ਆ ਹੁਣ ਕਈ ਮਸਲਿਆਂ 'ਚ ਓਟ ਹੀ ਨਹੀਂ ਜਿਹੜੀ ਉਥੋਂ ਜਿਹੜੀ ਆ ਰਾਤ ਮਿਲਟਰੀ ਇਸ ਦਾ ਕੋਟ ਜਾ ਕੇ ਵੀ ਸਾਡੇ ਵਕੀਲ ਉਥੇ ਕੱਢਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ ਮੈਨੂੰ ਦੱਸੋ ਜਦੋਂ ਅਸੀਂ 43000 ਨੌਕਰੀ ਦੇ ਸਕਦੇ ਆ ਉਹ ਕਿਹੜਾ ਜੀ ਕਿਤੇ ਪੱਖਪਾਤ ਨਾ ਦਿੱਤੀ ਆ ਮੈਰਿਟ ਦੇ ਆਧਾਰ ਤੇ ਮਿਲਿਆ ਬਿਨਾਂ ਅਸ਼ਪਾਰਸ਼ ਬਿਨਾਂ ਪੈਸੇ ਤੋਂ ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਆ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਕਿਸੇ ਹੋਰ ਦੇਣਾ ਚਾਹੁੰਨੇ ਆ ਸਾਨੂੰ ਤਾਂ ਇਹ ਆ ਭਾਈ ਜਿੰਨੇ ਅੜੇ ਹੋਏ ਮਸਲੇ ਆ ਸਾਰੇ ਨਜਿੱਠੇ ਜਾਣ ਸਾਰੇ ਸਿਰੇ ਚੜਨ ਉੱਜ ਜਿਹੜੀਆਂ ਇਦਾਂ ਦੀਆਂ ਕਹੋ ਮਜਬੂਰੀਆਂ ਬਣ ਜਾਂਦੀਆਂ ਵੀ ਜਿਹਦੇ ਕੋਟ ਕਰਕੇ ਵੀ ਜਿਹੜੇ ਸਿਰੇ ਚੜ ਸਕਦੇ ਮੈਂ ਹੋ ਗਿਆ ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ ਉਹ ਮਸਲਾ ਜਿਹੜਾ ਪੰਜਾਬ ਸਰਕਾਰ ਦਾ ਕੰਮ ਐ ਐਮਐਮਐਲ ਕੇਂਦਰ ਸਿਸਟਮ ਨਹੀਂ ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਆ ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਆ ਤੇ ਉਹਨਾਂ ਦੀ ਬਹੁਤ ਐਨਸੈਂਟੀ ਵੀ ਹੈ ਸਰ ਇੱਕ ਕੁਐਸਚਨ ਸਰ ਰੱਖਣੀ ਆ ਅਸੀਂ ਆਪਣੀ ਗੱਲ ਰੱਖਣੀ ਆ ਅਸੀਂ ਧਰਮ ਨਿਰਪੱਖ ਸਾਡੀ ਜਿਹੜੀ ਉਹ ਪਾਰਟੀ ਹੈ ਡਵੈਲਪਮੈਂਟ ਦੇ ਏਜੰਡੇ ਤੇ ਗੱਲ ਕਰਨ ਵਾਲੀ ਜਿਹੜੀ ਸਾਡੀ ਪਾਰਟੀ ਹੈ ਤੇ ਅਸੀਂ ਸ਼ਹੀਦ ਭਗਤ ਸਿੰਘ ਅੰਬੇਦਕਰ ਜੀ ਦੀ ਸੋਚ ਤੇ ਪੈਰਾ ਦੇਣ ਵਾਲੀ ਸਾਡੀ ਪਾਰਟੀ ਹੈ ਸੋ ਅਸੀਂ ਤਾਂ ਭਾਈ ਨਾ ਕੋਈ ਲੋਕਾਂ ਨੂੰ ਵੰਡਣ ਵਾਲੀ ਗੱਲ ਕਰਨੀ ਹੈ ਨਾ ਲੋਕਾਂ ਨੂੰ ਢਕਾਉਣ ਵਾਲੀ ਗੱਲ ਕਰਨੀ ਹੈ ਨਾ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣ ਵਾਲੀ ਜਿਹੜੀ ਗੱਲ ਕਰਨੀ ਹੈ ਇਹ ਪੰਜਾਬ ਉਹ ਧਰਤੀ ਹੈ ਸਾਰੇ ਦੇਸ਼ ਚ ਲੋਕ ਵੰਡੇ ਜਾ ਸਕਦੇ ਆ ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਪਰ ਇੱਥੇ ਲੋਕਾਂ ਦੇ ਵਿੱਚ ਜਿਹੜੀ ਫਿੱਕ ਹੈ ਉਹ ਕਦੇ ਨਹੀਂ ਪੈ ਸਕਦੀ ਇਸ ਵਾਰ ਫਿਰ ਜਿਹੜੇ ਸੰਗਰੂਰ ਦੇ ਲੋਕ ਹੈ ਉਹ ਭਾਈਚਾਰਕ ਸਾਂਝ ਦੀ ਜਿਹੜੀ ਚੋਣਾ ਦੇ ਰਾਹੀਂ ਜਿਹੜਾ ਸੰਕੇਤ ਆ ਵੱਡਾ ਮੈਸੇਜ ਹੈ ਉਹ ਦੇਣਗੇ ਠੀਕ ਹੈ ਜੀ ਅਸੀਂ ਜਿਹੇ ਕਹਿੰਦੇ ਅਸੀਂ ਜਿਹੜੇ ਕੰਮ ਲਈ ਆਏ ਆ ਮਕਸਦ ਲਈ ਉਹ ਸਾਡਾ ਵਾਹਿਗੁਰੂ ਪੂਰਾ ਕਰੂਗਾ ਸਾਡਾ ਬੇਟਾ ਐਮਪੀ ਬਣ ਕੇ ਨਿਕਲੂਗਾ ਠੀਕ ਹੈ ਅਤੇ ਸੰਗ੍ਰੂਪ ਦੇ ਸੀਟ ਉਹ ਸੀਟਾਂ ਜਿੱਤੇ ਭਗਵੰਤ ਮਾਨ ਨੂੰ ਕਰਾਰੀ ਜਿਹੜੀ ਹੈਗੀਆਂ ਟੱਕਰ ਸਾਰੀਆਂ ਪਾਰਟੀਆਂ ਨੇ ਦਿੱਤੀ ਸੀ ਕੋਈ ਟੱਕਰ ਨਹੀਂ ਆਪਣੀ ਨਹੀਂ ਨਹੀਂ ਕੋਈ ਟੱਕਰ ਸਾਨੂੰ ਘਰੇ ਬੈਠਣ ਪਤਾ ਲੱਗਦਾ ਨਾ ਕੋਈ ਟੱਕਰ ਨਹੀਂ ਸਾਡੇ ਨਾਲ ਸਾਰੀ ਦੁਨੀਆ ਸਾਰੇ ਪਿੰਡ ਸਾਰੇ ਸ਼ਹਿਰ ਵੱਡੀ ਲੀੜ ਲੱ ਕੇ ਜਾਵਾਂਗੇ ਤੁਸੀਂ ਚਾਰ ਦਿਨ ਇਹਨੂੰ ਪੁੱਛ ਲੋ ਆ ਕੇ ਜਦੋਂ ਮੁੰਡਾ ਸਹੀ ਟਾਈਮ ਤੇ ਰੋਟੀ ਨਾਲ ਖਾਵੇ ਸਭ ਤੋਂ ਵੱਧ ਖਿਆਲ ਮਾਂ ਨੂੰ ਹੁੰਦਾ ਮਮੇ ਕੋਈ ਉਸ ਗੱਲ ਦੇ ਨਾਲ ਬਹੁਤ ਗਲਪਦੀਆਂ ਬਹੁਤ ਗਲਪਦੀਆਂ ਮੈਂ ਕਹਿੰਦੀ ਮੈਨੂੰ ਦੱਸਿਆ ਨਾ ਕਰੋ ਵੀ ਖਾਧੀ ਨਹੀਂ ਆਹ ਹੁਣ ਸਵੇਰੇ ਖਵਾ ਕੇ ਤੋਰਦੇ ਫਰੈਣ ਖਵਾ ਕੇ ਆਪਦੇ ਜਾਣੇ ਤੋਰਦੇ ਆ ਪਰ ਉਹ ਨੰਗ ਦੀ ਜਿਹੜੀ ਹੈ ਨਹੀਂ ਰੋਟੀ ਬਸ ਸਾਨੂੰ ਪਤਾ ਹੀ ਨਹੀਂ ਇਲੈਕਸ਼ਨ 1 ਵਜੇ ਰੱਖ ਨੂੰ ਘਰੇ ਜਾਂਦਾ ਸਵੇਰੇ ਕਿੰਨੇ ਵਜੇ ਜਾਂਦਾ ਸਵੇਰੇ ਬੇਟੇ ਲੇਟ ਅਰਲੀ ਆ ਜਾਂਦੇ ਹੁਕਰੀ ਬਹੁਤ ਭੀੜ ਹੁੰਦੀ ਹੈ ਪਰ ਆਈਆਂ ਵੀ ਜੇ ਮਹੀਨਾ ਵੀ ਦਿਨ ਔਖਾ ਵੀ ਹੋਊਗਾ ਪਰ ਉਹ ਤਾਂ ਕੰਮ ਕਰਨ ਦਾ ਜਨੂਨੀ ਐ ਉਹਦੇ ਚਾ ਠੀਕ ਪੂਰਾ ਹੀ ਸਾਥ ਦੇ ਰਿਹਾ ਉਹਦੇ ਸਹੁਰੇ ਉਹਦੇ ਦਾਦਕੇ ਉਹਦੇ ਨਾਨਕੇ ਸਾਰੇ ਇਥੇ ਨਾਨਕਾ ਨਾਨਕਾ ਪਰਿਵਾਰ ਆ ਦਾਰ ਬਾਇਰ ਏਰੀਆ ਸਾਰਾ ਏਰੀਆ ਇਦੋਂ ਬਹੁਤ ਪਿਆਰਾ ਰਿਸ਼ਤਾ ਜੀ ਤੇ ਆਪਣਾ ਕੀ ਕਹਿੰਦੇ ਨੇ ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਤਰਜ਼ੀਦ ਇਹ ਨਾ ਹੋਣੀ ਜਦੋਂ ਪਹਿਲੀ ਵਾਰ ਉਮੀਦਵਾਰ ਜੀ ਨੂੰ ਮੈਂ ਮਿਲਿਆ ਸੀ ਮੈਨੂੰ ਇੱਕ ਬਹੁਤ ਚੰਗਾ ਇਨਸਾਨ ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜੇ ਨੇ ਉਹਨਾਂ ਦੇ ਹੱਕ ਦੇ ਲਈ ਜਿਹੜੇ ਵਿਕਾਸ ਕੀਤੇ ਨੇ ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ ਉਨੇ ਸਪੋਰਟ ਲਈ ਇੱਥੇ ਆਏ। ਕੋਈ ਕਲਾਕਾਰ ਕਹਿੰਦੇ ਇੱਕ ਪਾਰਟੀ ਦੇ ਸਪਰਤਨ ਦੇ ਚਾਰਜ ਉਤੋਂ ਦੂਜੀਆਂ ਪਾਰਟੀਆਂ ਵਿਰੋਧ ਕਰਨ ਲੱਗ ਜਾਂਦੇ ਨੇ। ਮੇਰੇ ਸਾਰੇ ਪਾਸੇ دوست ਹੈ ਜੀ ਮੈਂ ਕਦੇ ਕੋਈ ਰਾਜਨੀਤੀ ਨਾ ਕਦੇ ਸੋਚ ਰੱਖੀ ਹੈ ਜੀ। ਮੈਨੂੰ ਇਹ ਵੀ ਜਿਹੜੇ ਕਿਉਂਕਿ ਜਿੰਨਾ ਕਿ ਮੈਂ ਭਾਈ ਜੀ ਹੋਰ ਉਹਨੂੰ ਜਾਣਿਆ ਜਾਂ ਜੇ ਕੋਈ ਹੋਰ ਪਾਰਟੀ ਦੇ ਵੀ ਬੰਦੇ ਹੁੰਦੇ ਨੇ ਜਿਹੜੇ ਬੰਦਾ ਇਨਸਾਨ ਹੈ ਜੀ ਮੈਂ ਉਹਦੇ ਨਾਲ ਹਮੇਸ਼ਾ ਹੁੰਨਾ ਮੈਂ ਪਾਰਟੀ ਨਹੀਂ ਦੇਖਦਾ ਵੀ ਕਿਹੜੀ ਪਾਰਟੀ ਨਾਲ ਤੇ ਭਾਈ ਜੀ ਨੇ ਵਾਕਈ ਬਹੁਤ ਵਿਕਾਸ ਵਾਲੀ ਗੱਲ ਕੀਤੀ ਹੈਗੀ ਹੈ। ਹਾਂ ਜੀ। ਪ੍ਰਚਾਰ ਦਿੰਦੇ ਜਾਓ ਜੀ। ਪ੍ਰਚਾਰ ਦਾ ਤਾਂ ਜੀ ਕੋਈ ਅਦਾ ਹੈ ਨਹੀਂ ਸਾਰੇ ਉਹਨਾਂ ਨੂੰ ਪਹਿਲੇ ਆਲਰੇਡੀ ਸਪੋਰਟ ਹੈ ਜੀ ਮੈਨੂੰ ਲੱਗਦਾ ਹੈ ਕਿਸੇ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਨਹੀਂ ਕਿ ਕਿਉਂਕਿ ਸਾਰੇ ਅੱਜ ਦੇ ਆਪਣੇ ਨਾਗਰਿਕ ਸਮਝਦਾਰ ਹੈਗੇ ਨੇ ਜੀ ਸਰਕਾਰ ਆਈ ਨੂੰ ਕਾਫੀ ਟਾਈਮ ਹੋ ਗਿਆ ਲੋਕਾਂ ਨੇ ਕੰਮ ਦੇਖ ਲਈ ਤਾਂ ਜਿੱਥੇ ਉਹਨਾਂ ਨੂੰ ਲੱਗੂਗਾ ਤੇ ਮੈਨੂੰ ਲੱਗਦਾ ਵਿਕਾਸ ਹੋਇਆ ਜੀ ਤਾਂ ਡੈਫੀਨੇਟ ਆਮ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ ਉਹਨਾਂ ਨੂੰ ਵੋਟਾਂ ਦੇਣਗੇ ਉਮੀਦਵਾਰ ਜੀ ਪਰਸਨਲੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇਨਾ ਆ ਭਾਈਆਂ ਵਾਂਗ ਵਿਚਰਦੇ ਨੇ ਕਦੇ ਲੱਗੇ ਨਹੀਂ ਵੀ ਕੋਈ ਰਾਜਨੀਤਾ ਹੈਗਾ ਕਿਉਂਕਿ ਮੈਂ ਜਿੰਨਾਕ ਪਰਸਨਲੀ ਉਹਨਾਂ ਦੇ ਨਾਲ ਗੁਜ਼ਰਿਓ ਜਾਂਦੇ ਜਾਂਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਜਾ ਰਹੀ ਸੀ ਮੈਂ ਪਹਿਲੀ ਵਾਰੀ ਇਦਾਂ ਦਾ ਮਤਲਬ ਵੀ ਤਜਰਬਾ ਲਿਆ ਜ਼ਿੰਦਗੀ ਦੇ ਵਿੱਚ ਚੰਗਾ ਲੱਗਿਆ ਵੀ ਜੇ ਇਦਾਂ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਹੋ ਜਾਂਦੀਆਂ ਨੇ ਤਾਂ ਸਾਨੂੰ ਇਦਾਂ ਦੇ ਹੀ ਨੇਤਾਵਾਂ ਦੀ ਲੋੜ ਹੈ ਜੀ